ਤਾਂ ਇਸ ਵੇਲੇ ਦੀ ਵੱਡੀ ਖਬਰ ਲੈ ਕੇ ਆਏ ਹਾਂ ਤੁਹਾਡੇ ਕੋਲ, ਜਿਹੜੀ ਕਿ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ, ਜਿਹੜੀ ਕਿ ਅੰਮ੍ਰਿਤਸਰ ਦੇ ਪੁਤਲੀ ਘਰ ਹਲਕਾ ਵੈਸਟ ਦੇ ਵਿੱਚ, ਜਿੱਥੇ ਕਿ ਦਿਨ ਚੜ੍ਹਦੇ ਸਾਰ ਹੀ ਇੱਕ ਦੁਕਾਨ ਨੂੰ ਜਿਹੜੀ ਅੱਗ ਲੱਗੀ ਗਈ ਹੈ। ਤਾਂ ਮੈਂ ਸਹਿਯੋਗੀ ਨੂੰ ਬੋਲਾਂਗਾ ਇੱਕ ਵਾਰੀ ਉੱਪਰ ਕਰਕੇ ਦਿਖਾਇਆ ਜਾਵੇ, ਜਿਹਦੇ ਵਿੱਚ ਕਿ ਦੇਖ ਸਕਦੇ ਹੋ ਤੁਸੀਂ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅੰਮ੍ਰਿਤਸਰ ਦੇ ਪੁਤਲੀ ਘਰ ਦਿਲਾਵਰੀ ਸਟਰੀਟ ਦੇ ਬਾਹਰ। ਤਾਂ ਚੱਲਦੇ ਹਾਂ ਦੁਕਾਨ ਦੇ ਅੰਦਰ ਵੀ, ਤਾਂ ਅੰਦਰ ਦੇ ਵੀ ਹਾਲਾਤ ਤੁਹਾਨੂੰ ਦਿਖਾਣੇ ਆ ਕਿ ਜਿੱਥੇ ਕਿ ਲੱਖਾਂ ਦਾ ਮਾਲ ਜਿਹੜਾ ਕਿ ਸੜ ਕੇ ਸਵਾਹ ਹੋ ਚੁੱਕਾ। ਪੂਰੀ ਦੁਕਾਨ ਤੁਸੀਂ ਦੇਖ ਸਕਦੇ ਹੋ ਖਾਲੀ ਹੈ। ਤਾਂ ਮੈਂ ਸਹਿਯੋਗੀ ਨੂੰ ਬੋਲਾਂਗਾ ਇੱਕ ਵਾਰੀ ਉੱਪਰ ਵੀ ਚੱਲਦੇ, ਕਿਉਂਕਿ ਇਹ ਜੋ ਘਟਨਾ ਵਾਪਰੀ ਸੀ ਉਹ ਉਹ ਜਿਹੜੀ ਹੈ ਉਹ ਉੱਪਰੋਂ ਦੀ ਹੋਈ ਹੈ, ਤਾਂ ਉੱਪਰ ਕੋਈ ਸ਼ਾਰਟ ਸਰਕਟ ਹੋਇਆ ਜਿਹਦੇ ਵਿੱਚ ਕਿ ਕਾਫੀ ਜ਼ਿਆਦਾ ਨੁਕਸਾਨ ਹੈ। ਤਾਂ ਨੇੜੇ ਦੇ ਵਿੱਚ ਸ਼ੂਟ ਤੁਹਾਨੂੰ ਦਿਖਾ ਰਹੇ ਹਾਂ, ਜਿਹਦੇ ਅੰਦਰ ਕੀ ਪੂਰਾ ਮਾਲ ਜਿਹੜਾ ਸੜ ਕੇ ਸਵਾਹ ਹੋ ਚੁੱਕਾ ਦੁਕਾਨ ਦਾ। ਹਾਲਾਤ ਤੁਸੀਂ ਦੇਖ ਸਕਦੇ ਹੋ। ਤਾਂ ਦਿਖਾ ਰਹੇ ਤੁਹਾਨੂੰ ਦੁਕਾਨ ਦੇ ਅੰਦਰ ਦੀਆਂ ਤਸਵੀਰਾਂ, ਜਿਹਦੇ ਵਿੱਚ ਕੀ ਨੁਕਸਾਨ ਤੁਸੀਂ ਦੇਖ ਸਕਦੇ ਹੋ ਜਿਹੜਾ ਕਿ ਬਹੁਤ ਜ਼ਿਆਦਾ ਹੋਇਆ ਵਾ। ਤਾਂ ਮੈਂ ਸਹਿਯੋਗੀ ਨੂੰ ਬੋਲਾਂਗਾ ਇੱਕ ਵਾਰੀ ਛੱਤ ਦਾ ਸੀਨ ਵੀ ਦਿਖਾਇਆ ਜਾਵੇ, ਜਿਹਦੇ ਵਿੱਚ ਕਿ ਤੁਸੀਂ ਦੇਖ ਸਕਦੇ ਹੋ ਨੁਕਸਾਨ ਜਿਹੜਾ ਵਾ ਕਿ ਪੂਰੀ ਇੰਨੀ ਜ਼ਿਆਦਾ ਤਪਸ਼ ਹੈ, ਛੱਤ ਦੇ ਲੈਂਟਰ ਤੱਕ ਜਿਹੜਾ ਇਹਦਾ ਇਫੈਕਟ ਪਿਆ ਵਾ, ਇਹਦੇ ਵਿੱਚ ਕਾਫੀ ਜ਼ਿਆਦਾ ਨੁਕਸਾਨ ਹੈ। ਹਾਲਾਤ ਜਿਹੜੇ ਨੇ, ਪਰ ਪ੍ਰਮਾਤਮਾ ਦਾ ਸ਼ੁਕਰ ਇੰਨਾ ਸੀ ਕਿ ਇਹਦੇ ਵਿੱਚ ਜਿਹੜਾ ਕਿ ਜਾਨੀ ਨੁਕਸਾਨ ਦਾ ਬਚਾਅ ਹੋ ਗਿਆ। ਮਾਲੀ ਨੁਕਸਾਨ ਜਿਹੜਾ ਵਾ ਕਾਫੀ ਜ਼ਿਆਦਾ, ਕਾਫੀ ਤਾਦਾਦ ਦੇ ਵਿੱਚ ਮਾਲ ਦਾ ਨੁਕਸਾਨ ਹੋਇਆ ਵਾ। ਤਾਂ ਤਪਸ਼ ਇੰਨੀ ਜ਼ਿਆਦਾ ਹੈ, ਪਰ ਸ਼ੁਕਰ ਹੈ ਪ੍ਰਮਾਤਮਾ ਦਾ ਕਿ ਜਿਹੜਾ ਕਿ ਫਾਇਰ ਬ੍ਰਿਗੇਡ ਦੀ ਟੀਮਾਂ ਨੇ ਮੌਕੇ ਦੇ ਉੱਤੇ ਆ ਕੇ ਜੱਦੋ-ਜਹਿਦ ਕਰਕੇ ਜਿਹੜਾ ਕਿ ਵੱਡੇ ਹਾਦਸੇ ਤੋਂ ਬਚਾਇਆ ਗਿਆ ਵਾ। ਤਾਂ ਚਲਦੇ ਹਾਂ, ਮਾਲਕ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਦਿਖਾ ਰਹੇ ਤੁਹਾਨੂੰ ਲਾਈਵ ਤਸਵੀਰਾਂ, ਕਰਦੇ ਹਾਂ ਓਨਰ ਨਾਲ। ਹਾਂਜੀ ਸਰ, ਸਵੇਰੇ ਸਵੇਰੇ ਅੱਜ ਜਿਹੜੀ ਬੜੀ ਮੰਦਭਾਗੀ ਘਟਨਾ ਹੋਈ ਹੈ, ਜਿਹਦੇ ਦੇਖਿਆ ਗਿਆ ਵਾ ਕਿ ਲੱਖਾਂ ਦਾ ਨੁਕਸਾਨ ਹੋ ਗਿਆ, ਕੀ ਕਾਰਨ ਕੀ ਬਣਿਆ ਵਾ?
ਹਾਂਜੀ। ਸਰ, ਸ਼ਾਰਟ ਸਰਕਿਟ ਆਇਆ ਮੇਰੇ ਖਿਆਲ ਨਾਲ ਤੇ।
ਠੀਕ ਹੈ।
ਆਪਾਂ ਜਦੋਂ ਸਵੇਰੇ ਆਏ ਆ, ਦੁਕਾਨ ਖੋਲ੍ਹੀ ਆ, ਸ਼ਟਰ ਖੋਲ੍ਹਿਆ, ਆਪਾਂ ਗਰਾਊਂਡ ਫਲੋਰ 'ਤੇ ਆਏ ਆ, ਉਸ ਤੋਂ ਬਾਅਦ ਪਹਿਲੇ ਫਲੋਰ 'ਤੇ ਗਏ ਆ ਅਤੇ ਧੂੰਆਂ ਹੀ ਧੂੰਆਂ ਹੋਇਆ ਪਿਆ ਸੀ। ਸੈਕਿੰਡ ਫਲੋਰ ਤੱਕ ਤਾਂ ਸਾਡੇ ਕੋਲੋਂ ਜਾਇਆ ਨਹੀਂ ਗਿਆ।
ਠੀਕ ਹੈ ਜੀ।
ਉਸ ਤੋਂ ਬਾਅਦ ਉੱਤੇ ਮਤਲਬ ਕਿ ਅੱਗ ਲੱਗਣ ਕਰਕੇ ਇੰਨੀ ਕੁ ਹੁੰਮਸ ਹੋਈ ਪਈ ਸੀ, ਨਾ ਆਪਾਂ ਉੱਪਰ ਦਾ ਬੂਹਾ ਖੋਲ੍ਹ ਪਾਏ, ਜਿਹੜਾ ਛੱਤ ਦਾ ਬੂਹਾ ਹੈਗਾ ਸੀ ਸਭ ਤੋਂ ਉੱਪਰ ਦਾ, ਨਾ ਉਹ ਖੋਲ੍ਹ ਪਾਏ।
ਜੀ ਜੀ
ਉਸ ਤੋਂ ਬਾਅਦ ਮੈਂ ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਕੀਤਾ ਜੀ।
ਓਕੇ।
ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਕਰਨ ਤੋਂ ਬਾਅਦ ਦੋ ਤਿੰਨ ਮਿੰਟ ਬਾਅਦ ਫਾਇਰ ਬ੍ਰਿਗੇਡਾਂ ਦੀਆਂ ਗੱਡੀਆਂ ਆ ਗਈਆਂ। ਪਹਿਲਾਂ ਇੱਕ ਗੱਡੀ ਆਈ ਉਹਨਾਂ ਦੀ, ਉਸ ਤੋਂ ਬਾਅਦ ਦੋ ਤਿੰਨ ਗੱਡੀਆਂ ਉਹਨਾਂ ਨੇ ਹੋਰ ਬੁਲਾਈਆਂ। ਜਦੋਂ ਅੱਗ ਜ਼ਿਆਦਾ ਮਤਲਬ ਕਿ ਮੱਚ ਗਈ, ਉਸ ਤੋਂ ਬਾਅਦ ਉਹਨਾਂ ਨੇ ਦੋ ਤਿੰਨ ਗੱਡੀਆਂ ਹੋਰ ਬੁਲਾਈਆਂ।
ਠੀਕ ਹੈ ਜੀ।
ਫਿਰ ਉਹ ਤੋਂ ਬਾਅਦ ਜੀ ਆਪਣਾ ਆਪਾਂ ਗੇਟ ਕੱਟਣ ਵਾਲੇ ਨੂੰ ਬੁਲਾਇਆ ਕਿ ਉਹਨੂੰ ਕਿਹਾ ਕਿ ਕਟਰ ਲੈ ਕੇ ਆਓ ਜੀ, ਗੇਟ ਕੱਟੀਏ ਆਪਾਂ ਅਤੇ ਥੋੜ੍ਹਾ ਕੁ ਜਿੰਨਾ ਹਵਾ ਵੂ ਪਵੇ ਅੰਦਰ ਅਤੇ ਮਾੜਾ ਮੋਟਾ ਸਹੀ ਹੋਵੇ, ਸਫੋਕੇਸ਼ਨ ਖਤਮ ਹੋਵੇ।
ਓਕੇ, ਠੀਕ ਹੈ ਜੀ। ਸਫੀਕੇਸ਼ਨ ਖਤਮ ਹੋ ਗਿਆ।
ਅਤੇ ਗੇਟ ਕੱਟਣ ਵਾਲਾ ਜਦੋਂ ਤੱਕ ਆਇਆ ਜੀ, ਉਹ ਉਹਨੂੰ ਥੋੜ੍ਹਾ ਕੁ ਟਾਈਮ ਲੱਗ ਗਿਆ। ਫਿਰ ਫਾਇਰ ਬ੍ਰਿਗੇਡ ਵਾਲਿਆਂ ਨੇ ਆਪ ਹੀ ਹਥੌੜਿਆਂ ਦੇ ਨਾਲ ਬੂਹਾ ਤੋੜਿਆ ਉੱਪਰ ਵਾਲਾ, ਲੋਹੇ ਦਾ ਬੂਹਾ ਸੀ ਸਾਡਾ ਉੱਪਰ ਵਾਲਾ, ਅਤੇ ਉਹਦੇ ਅੰਦਰ ਤਿੰਨ ਤੋਂ ਚਾਰ ਤਾਲੇ ਲੱਗੇ ਹੋਏ ਸੀ।
ਜੀ ਜੀ ਠੀਕ ਹੈ ਜੀ। ਓਕੇ
ਉਹਨਾਂ ਨੇ ਪਹਿਲਾਂ ਤੋੜਿਆ, ਫਿਰ ਉਹ ਤੋਂ ਬਾਅਦ ਤੋੜਨ ਤੋਂ ਬਾਅਦ ਜੀ ਆਪਣਾ ਅੰਦਰ ਉਹਨਾਂ ਨੇ ਪਾਣੀ ਪੂਣੀ ਜਦੋਂ ਮਾਰਿਆ, ਹਵਾ ਜਦੋਂ ਪਈ ਹੈ ਤਾਂ ਅੱਗ ਜ਼ਿਆਦਾ ਮੱਚ ਗਈ।
ਓਕੇ
ਫਿਰ ਜਦੋਂ ਉਹ ਤੋਂ ਬਾਅਦ ਨਹੀਂ ਕੰਟਰੋਲ ਹੋ ਪਈ ਉਹਨਾਂ ਤੋਂ ਅੱਗ, ਫਿਰ ਉਹਨਾਂ ਨੇ ਨਾਲ ਦੇ ਪਾਸੋਂ ਹੈਪੀ ਮੈਡੀਕੋਸ ਹੈਗਾ ਜੀ, ਉਹਦੀ ਛੱਤ ਤੋਂ ਚੜ੍ਹ ਕੇ ਉਹਨਾਂ ਨੇ ਉੱਪਰ ਕੰਧ ਤੋੜੀ ਹੈ। ਕੰਧ ਤੋੜਨ ਤੋਂ ਬਾਅਦ ਉਹਨਾਂ ਨੇ ਅੰਦਰ ਪਾਣੀ ਦੀ ਫੁਹਾਰ ਮਾਰੀ ਹੈ।
ਠੀਕ ਹੈ।
ਉਹਨਾਂ ਨੇ ਦੋ ਤੋਂ ਤਿੰਨ ਫੁਹਾਰਾਂ ਮਾਰੀਆਂ ਪਾਣੀ ਦੀਆਂ ਅੰਦਰ ਅਤੇ ਉਹਦੇ ਨਾਲ ਅੱਗ ਕੰਟਰੋਲ ਹੋਈ ਹੈ। ਅੰਦਰ ਏ ਸੀ ਵੀ ਸੜ ਗਿਆ ਜੀ, ਏ ਸੀ ਦਾ ਵੀ ਬਲਾਸਟ ਹੋ ਗਿਆ, ਇਨਵੇਟਰ ਦਾ ਵੀ ਬਲਾਸਟ ਹੋ ਗਿਆ। ਔਰ ਤੋਂ ਬਾਅਦ ਜਿਹੜਾ ਸਮਾਨ ਸੀ ਸਾਡਾ, ਪੰਜੀ ਤੋਂ ਤੀਹ ਲੱਖ ਰੁਪਏ ਦਾ ਸਮਾਨ ਹੈਗਾ ਸੀ, ਜਿਹਦੇ ਵਿੱਚ ਸਵੈਟ ਸ਼ਰਟਾਂ, ਵਿੰਟਰ ਦੀਆਂ ਜੈਕਟਾਂ, ਵਿੰਟਰ ਦਾ ਸਾਰਾ ਲੇਡੀਜ਼ ਦਾ ਸਟੋਰ ਹੈਗਾ ਸਾਡਾ, ਲੇਡੀਜ਼ ਦਾ ਸਾਰਾ ਜਿੰਨਾ ਵੀ ਸਟੋਕ ਹੈਗਾ ਸੀ, ਸਾਰਾ ਸੜ ਗਿਆ ਜੀ। ਸਿਰਫ ਸਾਡਾ ਸਰ ਜਾਨੀ ਨੁਕਸਾਨ ਨਹੀਂ, ਉਹਦਾ ਬਚਾਅ ਹੀ ਰਿਹਾ ਜੀ।
ਤੇ ਕੋਈ ਜਾਨੀ ਜਾਨੀ ਨੁਕਸਾਨ ਤੇ ਨਹੀਂ ਹੋਇਆ ਕੋਈ? ਠੀਕ ਹੈ ਜੀ। ਤਾਂ ਕਿੰਨੇ ਕੁ ਵਜੇ ਅੱਗ ਲੱਗੀ ਪ੍ਰਭੂ?
ਸਰ, ਸਵੇਰੇ ਦਸ ਵਜੇ ਦੇ ਕਰੀਬ ਹੈ ਅੱਗ ਸਟਾਰਟ ਹੋਈ ਹੈ ਜੀ।
ਤੁਸੀਂ ਉਸ ਸਮੇਂ ਦੁਕਾਨ ਖੋਲੀ ਤਦ ਪਤਾ ਲੱਗਾ ਕਿ ਕਿਸੇ ਨੇ ਫੋਨ ਕੀਤਾ?
ਹਾਂਜੀ ਹਾਂਜੀ ਮੈਂ ਦੁਕਾਨ ਖੋਲ੍ਹੀ ਹੈ। ਨਹੀਂ ਨਹੀਂ ਸਰ, ਮੈਂ ਦੁਕਾਨ ਖੋਲ੍ਹੀ ਹੈ, ਜਦੋਂ ਸ਼ਟਰ ਖੋਲ੍ਹਿਆ, ਆਪਾਂ ਅੰਦਰ ਐਂਟਰ ਕੀਤੇ ਹੈ ਅਤੇ ਉੱਤੇ ਧੂੰਆਂ ਹੀ ਧੂੰਆਂ ਆਇਆ ਪਿਆ ਸੀ ਉਦੋਂ ਹੀ।
ਠੀਕ ਹੈ।
ਹਾਂਜੀ।
ਅਸੀਂ ਗੱਲ ਕੀਤੀ ਹੈ ਓਨਰ ਦੇ ਨਾਲ, ਦਿਨ ਚੜ੍ਹਦਿਆਂ ਸਾਰ ਹੀ ਦੁਕਾਨ ਦੇ ਉੱਤੇ ਭਿਆਨਕ ਅੱਗ ਲੱਗੀ ਹੈ। ਚਾਰ ਤੋਂ ਪੰਜ ਗੱਡੀਆਂ ਫਾਇਰ ਬ੍ਰਿਗੇਡ ਨੇ ਮੌਕੇ ਤੇ ਪਹੁੰਚ ਕੇ ਜਿਹੜਾ ਕਿ ਕਾਬੂ ਪਾਇਆ ਵਾ। ਤਾਂ ਨੁਕਸਾਨ ਦੇਖਿਆ ਜਾਂਦਾ ਤਾਂ ਮਾਲਕ ਵੱਲੋਂ ਕਿਹਾ ਜਾ ਰਿਹਾ ਕਿ ਚੌਵੀ ਤੋਂ ਪੱਚੀ ਲੱਖ ਰੁਪਏ ਦਾ ਨੁਕਸਾਨ ਹੈ, ਜਿਹਦੇ ਵਿੱਚ ਕਿ ਸਟਾਕ ਕਾਫੀ ਜ਼ਿਆਦਾ ਹੱਦ ਤੱਕ ਸੜ ਗਿਆ, ਪਰ ਪਰਮਾਤਮਾ ਦਾ ਸ਼ੁਕਰ ਸੀ ਕਿ ਉਹਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਮੈਂ ਤੁਹਾਡਾ ਆਪਣਾ ਦੋਸਤ ਤੇ ਹੋਸਟ ਅਜੇ ਸ਼ਿੰਗਾਰੀ। ਜੈ ਹਿੰਦ, ਮੇਰਾ ਭਾਰਤ ਮਹਾਨ।